ਬਾਈ ਸੁੱਖਾ ਉਹੀ ਪੁਲਿਸ ਵਾਲਿਆਂ ਨੂੰ ਮਾੜਾ ਕਹੀ ਜਾਂਦਾ, ਇੰਨੇ ਮਾੜੇ ਨਹੀਂ ਹੁੰਦੇ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਘੰਟੀ ਜੀ ਦੱਬ ਲਿਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਸੁੱਖਾ ਅਮਲੀ, ਕੰਮ ਕੁੰਮ ਕੋਈ ਚੱਲਦਾ ਨਹੀਂ ਸੀ, ਅਮਲੀ ਹੈਗਾ ਸੀ। ਉਹਦੇ ਪਤਾ ਨਹੀਂ ਕਿੱਥੋਂ ਦਿਮਾਗ 'ਚ ਆ ਗਈ, ਰੋਜ਼ ਇੱਕ ਚਿੱਠੀ ਲਿਖ ਦਿਆ ਕਰੇ, ਡਾਕਖਾਨੇ 'ਚ ਪਾ ਆਇਆ ਕਰੇ, ਚਿੱਠੀ ਲਿਖ ਦਿਆ ਕਰੇ, ਡਾਕਖਾਨੇ 'ਚ ਪਾ ਆਇਆ ਕਰੇ। ਇੱਕ ਦਿਨ ਭਾਈ ਡਾਕਖਾਨੇ ਵਾਲਿਆਂ ਨੇ ਉਹਦੀਆਂ ਚਿੱਠੀਆਂ ਖੋਲ੍ਹ ਕੇ ਦੇਖ ਲਈਆਂ ਵੀ ਕਿਹਨੂੰ ਲਿਖਦਾ। ਉਹ ਭਾਈ ਰੱਬ ਨੂੰ ਲਿਖਦਾ ਸੀ ਵੀ ਹੇ ਰੱਬਾ, ਮੈਂ ਹੈਗਾ ਅਮਲੀ, ਮੈਥੋਂ ਕੰਮ ਕੁੰਮ ਨਹੀਂ ਕੋਈ ਹੁੰਦਾ, ਮੈਨੂੰ ਪੈਸੇ ਭੇਜ ਦੇ, ਮੇਰਾ ਗੁਜ਼ਾਰਾ ਚੱਲੇ ਮਾੜਾ ਮੋਟਾ। ਹਰੇਕ ਚਿੱਠੀ 'ਚ ਆਈਂ ਲਿਖਿਆ ਹੋਇਆ ਸੀ। ਭਾਈ ਡਾਕਖਾਨੇ ਵਾਲਿਆਂ ਨੇ ਚੱਕ ਕੇ ਚਿੱਠੀਆਂ ਪੁਲਿਸ ਵਾਲਿਆਂ ਨੂੰ ਫੜਾਤੀਆਂ ਵੀ ਆਹ ਦੇਖੋ ਜੀ ਕੀ ਗੱਲਬਾਤ ਹੈ, ਐ ਚਿੱਠੀਆਂ ਲਿਖ ਕੇ ਰੋਜ਼ ਪਾ ਜਾਂਦਾ ਸੁੱਖਾ ਅਮਲੀ। ਭਾਈ ਪੁਲਿਸ ਵਾਲਾ ਜਿਹੜਾ ਥਾਣੇਦਾਰ ਸੀ, ਉਹ ਬੜਾ ਹੀ ਵਿਚਾਰਾ ਨਾ ਵਧੀਆ ਬੰਦਾ ਸੀ, ਉਹਨੂੰ ਤਰਸ ਆ ਗਿਆ। ਉਹ ਕਹਿੰਦਾ, ਯਾਰ ਗਰੀਬ ਬੰਦਾ, ਇਹਦੀ ਹੈਲਪ ਕਰਨੀ ਚਾਹੀਦੀ ਆਪਾਂ ਨੂੰ। ਉਹਨਾਂ ਨੇ ਕੀ ਕੀਤਾ, ਸਾਰਿਆਂ ਨੇ ਇਕੱਠੇ ਕੁੱਠੇ ਕਰਕੇ ਪੈਸੇ ਭਾਈ 25,000 ਰੁਪਈਆ ਇਕੱਠਾ ਕਰ ਲਿਆ। ਉਹਨਾਂ ਨੇ ਇੱਕ ਸਿਪਾਹੀ ਦੀ ਡਿਊਟੀ ਲਾਤੀ ਵੀ ਤੂੰ ਜਾ ਕੇ ਸੁੱਖੇ ਅਮਲੀ ਨੂੰ ਆ ਪੈਸੇ ਫੜਾ ਆ। ਤਾਂ ਸਿਪਾਹੀ ਜਾ ਕੇ ਉਹਨੂੰ ਪੈਸੇ ਫੜਾਉਂਦਾ, ਤਾਂ ਸਿਪਾਹੀ ਨੂੰ ਤਾਂ ਐ ਸੀ ਵੀ ਇਹ ਬਹੁਤ ਖੁਸ਼ ਹੋਊਗਾ। ਤਾਂ ਸੁੱਖਾ ਜਦੋਂ ਪੈਸੇ ਗਿਣਦਾ, ਗਿਣ ਗੁਣ ਕੇ ਪੈਸੇ ਕਹਿੰਦਾ, ਐ ਰੱਬਾ, ਤੈਂ ਮੇਰੀ ਸੁਣ ਤਾਂ ਲਈ, ਪਰ ਗਾਹਾਂ ਨੂੰ ਨਿਗਾਹ ਰੱਖੀਂ, ਆ ਪੁਲਿਸ ਵਾਲੇ ਹੱਥ ਪੈਸੇ ਨਾ ਭੇਜੀਂ, ਮੈਂ ਤੇਰੇ ਤੋਂ 50,000 ਮੰਗਾਏ ਸੀ, 25 ਇਹ ਰਾਹ 'ਚ ਹੀ ਰੱਖ ਗਏ। ਬਾਈ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you.